ਅੱਜ ਖੜ੍ਹੇ ਆਂ ਜੀ ਪਿੰਡ ਮਹੇਰੋ ਵਾਲਾ ਤੇ ਜਿੱਥੇ ਦਰਿਆ ਨੇ ਢਾਅ ਬੜੀ ਲਾਈ ਹੋਈ ਸੀ ਤੇ ਇੱਥੋਂ ਤੁਸੀਂ ਪਹਿਲੀਆਂ ਤੁਹਾਨੂੰ ਵੀਡੀਓ ਤੁਹਾਨੂੰ ਵੀ ਨਾਲ ਮੈਂ ਮੈਂਸ਼ਨ ਕਰ ਦਾਂਗਾ ਵੀ ਕੱਲ੍ਹ ਤੂੜੀ ਦਿਖਦੀ ਪਈ ਸੀ। ਘਰ ਆ ਬਿਲਕੁਲ ਆ ਰਾਹ ਜਾਂਦਾ ਸੀਗਾ ਸਰਪੰਚ ਸਾਹਿਬ ਦੇ ਘਰ ਨੂੰ, ਸਰਦਾਰ ਮੱਖਣ ਸਿੰਘ ਦੇ ਘਰ ਨੂੰ। ਤੇ ਸਾਨੂੰ ਅੱਜ ਨਾ ਬਾਹਰੋਂ ਕਾਲ ਆਈ ਸੀਗੀ ਖਾਲਸਾ ਏਡ ਵਾਲਿਆਂ ਦੀ। ਮੈਨੂੰ ਉਹਨਾਂ ਨੇ ਪੇਜ ਤੋਂ ਨੰਬਰ ਮੇਰਾ ਕੱਢ ਕੇ ਤੇ ਮੈਨੂੰ ਕਾਲ ਕੀਤੀ, ਆਂਹਦੇ ਵੀ ਘਰ ਲੱਗਦਾ ਵੀ ਇਹਨਾਂ ਦਾ ਇੱਕ ਜਿਹੜਾ ਦੌਲੇ ਵਾਲੇ ਵੀ ਹੈਗਾ ਹੈ। ਤੇ ਹੁਣ ਉਸ ਬਾਰੇ ਆਪਾਂ ਵੀਡੀਓ ਤਾਂ ਦੁਬਾਰਾ ਬਣਾਉਣ ਲੱਗੇ ਆਂ ਤੇ ਇਹਨਾਂ ਤੋਂ ਪਤਾ ਕਰਦੇ ਆਂ ਵੀ ਉਹ ਘਰ ਕਿਹਨਾਂ ਦਾ ਹੈ, ਕਿਵੇਂ ਆ। ਤੇ ਹਾਂਜੀ ਅੰਕਲ ਜੀ, ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ ਆਪਣਾ?
ਮੇਰਾ ਨਾਮ ਨਰਿੰਦਰ ਸਿੰਘ, ਮੈਂਬਰ ਪੰਚਾਇਤ ਦੌਲੇ ਵਾਲਾ ਕਲਾਂ।
ਅੱਛਾ, ਦੌਲੇ ਵਾਲਾ ਕਲਾਂ।
ਇਹ ਇੱਥੇ ਮੇਰੀ ਜ਼ਮੀਨ, ਮੇਰੀ ਤੇ ਮੇਰੇ ਭੂਆ ਦੇ ਪੁੱਤਰਾਂ ਦੀ 11 ਕਿੱਲੇ ਜ਼ਮੀਨ ਸੀ।
ਅੱਛਾ ਜੀ।
ਜਿਹੜੀ ਸਾਡੀ ਦੋਵਾਂ ਘਰਾਂ ਦੀ 5.5 5 ਕਿੱਲੇ ਪੈਲੀ ਸੀ।
ਅੱਛਾ ਜੀ।
ਸਾਡੀ 11 ਕਿੱਲੇ ਢਾਹ ਕੇ ਤੇ ਇਹਨਾਂ ਦੇ ਘਰ ਗਾਂਹ ਜਾ ਕੇ ਢਾਏ ਆ। ਸਾਡੀਆਂ ਦੋ ਮੋਟਰਾਂ ਸੀ ਸਬਮਰਸੀਬਲ, ਦੋਵੇਂ ਮੋਟਰਾਂ ਵਿੱਚ ਡਿੱਗੀਆਂ। ਤੇ ਇਹ ਦੋਵੇਂ ਕਸ਼ਮੀਰ ਸਿੰਘ ਤੇ ਮੱਖਣ ਸਿੰਘ, ਇਹਨਾਂ ਦੋਵਾਂ ਭਰਾਵਾਂ ਦੇ ਘਰ ਵਿੱਚ ਢਹਿ ਗਏ ਆ।
ਅੱਛਾ ਜੀ।
ਹੁਣ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਦਿਸਦਾ। ਤੇ ਜਿਹੜਾ ਇਹਦਾ ਇੱਕ ਮੁੰਡਾ ਵਾ, ਬਿੰਦਰ ਸਿੰਘ, ਉਹਦੀ ਵੋਟ ਵੀ ਦੌਲੇ ਵਾਲੇ ਕਲਾਂ 'ਚ ਆ, ਮੱਖਣ ਸਿੰਘ ਦਾ ਮੁੰਡਾ ਬਿੰਦਰ ਸਿੰਘ।
ਅੱਛਾ ਜੀ।
ਉਹਦੀ ਵੋਟ ਵੀ ਦੌਲੇ ਵਾਲੇ ਕਲਾਂ 'ਚ ਆ, ਵੋਟਾਂ ਵੀ, ਥਾਂ ਵੀ ਉਹਨੇ ਦੌਲੇ ਵਾਲੇ ਕਲਾਂ ਹੀ ਲਿਆ ਹੋਇਆ। ਤੇ ਜਿਹੜਾ ਦੂਜਾ ਮੁੰਡਾ ਕਸ਼ਮੀਰ ਸਿੰਘ ਦਾ ਵਾ, ਉਹ ਇੱਕ ਮੁੰਡਾ ਜਿਹੜਾ ਵਾ ਚਿਮਨ ਸਿੰਘ, ਉਹ ਤੋਤੇ ਸਿੰਘ ਵਾਲੇ 'ਚ ਆ। ਉਹਦੀ ਵੋਟ ਵੀ ਸਾਰਾ ਕੁਝ ਤੋਤੇ ਸਿੰਘ ਵਾਲਾ। ਤੇ ਦੂਜੇ ਮੁੰਡੇ ਸਾਰੇ ਮੰਡ 'ਚ ਰਹਿੰਦੇ ਆ। ਇੱਕ ਮੱਖਣ ਸਿੰਘ ਆ ਮੰਡ 'ਚ ਖੁਸ਼ ਰਹਿੰਦਾ ਸੀ, ਜਿਹਦਾ ਘਰ ਢੱਠਿਆ। ਇੱਕ ਮੁੰਡਾ ਸਤਨਾਮ ਸਿੰਘ ਜਿਨ੍ਹਾਂ ਦਾ, ਤੇ ਇੱਕ ਬਲਕਾਰ ਸਿੰਘ। ਇਹ ਤਿੰਨ ਪਰਿਵਾਰ ਨੇ। ਤੇ ਦੂਜਾ ਕਸ਼ਮੀਰ ਸਿੰਘ ਤੇ ਬਹਾਦਰ ਸਿੰਘ, ਇਹ ਵੀ ਮੰਡ 'ਚ ਰਹਿੰਦੇ। ਤੇ ਇੱਕ ਮੁੰਡਾ ਹੋਰ ਦਰਸ਼ਨ ਸਿੰਘ ਦਾ ਵਾ।
ਅੱਛਾ।
ਉਹ ਵੀ ਮੁੰਡੇ ਦਾ ਨਾਂ ਤੇ ਮੈਨੂੰ ਪੂਰਾ ਨਹੀਂ ਯਾਦ ਆ, ਬਲਜਿੰਦਰ ਖਰੇ। ਤੇ ਉਹ ਵੀ ਮੁੰਡੇ ਦਾ ਘਰ ਢਹਿ ਚੁੱਕਾ।
ਅੱਛਾ ਜੀ।
ਇਹ ਇੰਨੇ ਪਰਿਵਾਰ ਇੱਥੇ ਸੀ ਜਿਨ੍ਹਾਂ ਦੇ ਘਰ ਢਹਿ ਗਿਆ। ਨਾ ਉਸ ਮੁੰਡੇ ਦਾ ਰਹਿਣ ਬਸੇਵਾ ਕਿਤੇ ਹੈਗਾ ਬਲਜਿੰਦਰ ਸਿੰਘ ਦਾ, ਦਰਸ਼ਨ ਸਿੰਘ ਦੇ ਪੁੱਤਰ ਦਾ, ਤੇ ਨਾ ਇਹਨਾਂ ਦਾ ਕਿਤੇ ਹੈਗਾ। ਅੱਜ ਇਹ ਦਾਣਾ ਮੰਡੀ 'ਚ ਬੈਠੇ ਆ ਤੇ ਕੱਲ੍ਹ ਨੂੰ ਝੋਨੇ ਦਾ ਸੀਜ਼ਨ ਸਿਰ ਤੇ ਆ ਗਿਆ। ਤੇ ਜਦੋਂ ਅਸੀਂ ਦਾਣੇ ਮੰਡੀ 'ਚ ਲਿਆਉਣੇ, ਫਿਰ ਇਹਨਾਂ ਨੂੰ ਉਠਾਉਣਾ ਵੀ ਆ।
ਬਿਲਕੁਲ।
ਇਹਨਾਂ ਨੂੰ ਰਹਿਣ ਨੂੰ ਨਾ ਇਹਨਾਂ ਦਾ ਮਾਲ ਬੰਨ੍ਹਣ ਨੂੰ ਕਿਤੇ ਜਗ੍ਹਾ ਹੈਗੀ ਆ, ਨਾ ਕਿਤੇ ਰਹਿਣ ਨੂੰ ਜਗ੍ਹਾ ਹੈਗੀ ਆ। ਤੇ ਅੱਜ ਇਹਨਾਂ ਦਾ ਸਮਾਨ ਵੀ ਮੰਡੀ 'ਚ ਪਿਆ, ਤੰਬੂ ਲਾ ਕੇ ਬੈਠੇ।
ਸਰਪੰਚ ਸਾਹਿਬ, ਕੀ ਦੂਜਾ ਆਪਣਾ ਤੁਸੀਂ ਮਾੜਾ ਜਿਹਾ ਦੱਸਿਓ ਵੀ ਤੁਹਾਡੇ ਜਿਹੜਾ ਬੇਟਾ ਹੈ, ਉਹਨਾਂ ਦੀ ਕੋਈ ਤੁਹਾਡੇ ਨਾਲ ਬਣਦੀ ਆ ਕਿ ਕਿਵੇਂ, ਮਾੜਾ ਜਿਹਾ ਇਹਦੇ ਬਾਰੇ ਜਾਣਕਾਰੀ ਦੱਸ
ਵੇਖੋ ਜੀ, ਮੈਂ ਸਰਪੰਚ ਪਿੰਡ ਮਹੇਰੋ ਵਾਲੇ ਦਾ ਜੀ। ਸਾਨੂੰ 50 ਸਾਲ ਹੋ ਗਏ ਇੱਥੇ ਬੈਠਿਆਂ ਨੂੰ। ਤੇ ਇਹ ਜਦੋਂ ਅੱਡੋ ਅੱਡ ਹੋ ਜਾਣ ਘਰ ਜਾਂ ਅੱਡੋ ਅੱਡ ਆ ਗਈਆਂ ਨੂੰਹਾਂ ਧੀਆਂ ਆ ਜਾਣ, ਤੇ ਇੰਨੇ ਪਰਿਵਾਰ 'ਚ ਕੰਮ ਭਾਂਡੇ ਖੜਕ ਪੈਂਦੇ ਆ ਤੇ ਨਹੀਂ ਬਣਦੀ। ਉੱਥੇ ਪਿੰਡ ਦੌਲੇ ਵਾਲੇ ਕਲਾਂ 'ਚ ਅਸੀਂ ਥਾਂ ਲਿਆ ਸੀ।
ਉਹ ਰਜਿਸਟਰੀ ਵਾਲਾ ਕਿ ਲਾਲ ਲਕੀਰ ਦੇ ਅੰਦਰ ਆ?
ਰਜਿਸਟਰੀ ਵਾਲਾ ਜੀ।
ਅੱਛਾ।
ਉਹ ਵਲਿਆ ਸੀ, ਚਲੋ ਲੜ ਪਏ, ਭਰਾ ਭਰਾ ਲੜ ਪੈਂਦੇ, ਕੁੜੀਆਂ ਵੀ ਲੜ ਪੈਂਦੀਆਂ ਸੀ। ਤੇ ਮੈਂ ਇਹਨੂੰ ਨਿੱਕੇ ਮੁੰਡੇ ਨੂੰ ਬਿੰਦਰ ਸਿੰਘ ਨੂੰ ਥਾਂ ਉੱਥੇ ਦੌਲੇ ਵਾਲੇ ਦੇ ਦਿੱਤਾ।
ਅੱਛਾ ਜੀ।
ਦੂਜਾ ਪਰਿਵਾਰ ਜਿਹੜਾ ਮੇਰਾ ਇੱਥੇ ਕੋਲ ਹੀ ਰਹਿੰਦਾ ਸੀ ਮੰਡ 'ਚ, ਦਰਿਆ ਸਤਲੁਜ ਦਰਿਆ ਦੇ। ਤੇ ਉਹ ਹੁਣ ਸਾਨੂੰ ਦਰਿਆ ਦੇ ਲਪੇਟ 'ਚ ਸਾਡੇ ਘਰ ਵੀ ਢਹਿ ਗਏ, ਪੈਲੀਆਂ ਵੀ ਢਹਿ ਗਈਆਂ, ਬੋਰ ਵੀ ਗਏ। ਅਸੀਂ ਇਸ ਟਾਈਮ ਰੜੇ ਤੇ ਹੋ ਗਏ।
ਜ਼ਮੀਨ ਕਿੰਨੀ ਸਰਪੰਚ ਸਾਹਿਬ?
ਜ਼ਮੀਨ ਵੀ ਸਾਡੀ 4 ਕਿੱਲੇ ਸੀ, ਉਹ ਵੀ ਢਹਿ ਗਈ। ਦੂਜਾ ਮੇਰਾ ਭਰਾ ਸੀ ਕਸ਼ਮੀਰ ਸਿੰਘ, ਉਹਦੀ ਵੀ 4 ਕਿੱਲੇ ਜ਼ਮੀਨ, ਘਰ ਵੀ ਉਹਦਾ ਵੀ ਢਹਿ ਗਿਆ। ਤੇ ਅਸੀਂ ਅੱਜ ਬੈਠੇ ਹਾਂ ਮੰਡੀ, ਦਾਣਾ ਮੰਡੀ 'ਚ।
ਚਿਮਨ ਸਿੰਘ ਬੁਲਾਈਏ।
ਹੋਰ ਤਾਂ ਝੋਨਾ ਆ ਜਾਣਾ, ਝੋਨਾ ਵੀ ਸਾਨੂੰ ਲੋਕਾਂ ਨੇ ਉਠਾ ਦੇਣਾ ਵੀ ਚਲੋ ਤੁਸੀਂ ਜਾਓ, ਆਪੋ ਦੇ ਘਰੋਂ ਘਰ ਜਾਓ, ਵੀ ਝੋਨਾ ਤਾਂ ਆਉਣਾ ਹੀ ਹੈ ਮੰਡੀ 'ਚ।
ਚਲੋ, ਇਹ ਚਿਮਨ ਸਿੰਘ ਆ ਜੀ, ਜਿਹਦਾ ਘਰ।
ਵਾਹਿਗੁਰੂ ਜੀ ਖਾਲਸਾ।
ਆ ਜਾਓ ਮਾੜਾ ਜਿਹਾ। ਤੁਹਾਡਾ ਕਿੱਥੇ ਮਕਾਨ ਆ ਜੀ?
ਮੇਰਾ ਜੀ ਤੂਤੇ ਵਾਲੇ ਮਕਾਨ ਵੀ ਖਰੀਦਿਆ ਸੀ।
ਅੱਛਾ ਜੀ।
ਉੱਥੇ ਮੈਂ ਮੁੱਲ ਲਿਆ ਆਪ। ਤੇ ਆਹ ਰਹਿੰਦੇ ਬਹਾਦਰ ਸਿੰਘ, ਕਸ਼ਮੀਰ ਸਿੰਘ, ਇੱਥੇ ਰਹਿੰਦੇ ਮੰਡ 'ਚ। ਇਹਨਾਂ ਨੂੰ ਸਮਾਨ ਮੈਂ ਰਖਾਇਆ ਉੱਥੇ। ਆਪਦਾ 'ਚ ਰੱਖੋ ਸਮਾਨ ਤੇ ਇੱਕ ਮਹੀਨੇ ਦਾ ਤੇ ਥਾਂ ਬਣਾ ਲਿਆ ਕਿਤੇ ਮਰਜ਼ੀ।
ਆ ਵੀ ਸਦਾ ਲਈ ਤਾਂ ਤੁਸੀਂ ਉਹਨਾਂ ਨੂੰ ਰੱਖ ਨਹੀਂ ਸਕਦੇ ਹੁਣ। ਕਮਰੇ ਕਿੰਨੇ ਆ ਉੱਥੇ ਜਿਹੜੇ ਆ?
ਤੇ ਕਮਰੇ ਹੀ ਛੋਟੇ ਛੋਟੇ ਦੋ ਹੈਗੇ ਆ।
ਆਹੋ, ਚਲੋ।
ਸਮਾਨ ਉੱਥੇ ਬਾਹਰ ਪਿਆ ਸਾਡਾ ਸਾਰਾ ਹੀ। ਇੰਨੀ ਕੁ ਮਿਹਰਬਾਨੀ ਸਾਡੀ ਹੈਗੀ, ਇਹਨਾਂ ਨੂੰ ਆਖਿਆ ਤੇ ਰੱਖ ਲਓ ਜੀ ਪਰਿਵਾਰ, ਚਲੋ ਰਹਿਣਾ ਤੁਸੀਂ ਰਹੋ 2 ਦਿਨ।
ਬਿਲਕੁਲ।
ਤੇ ਕੁੜੀਆਂ ਜਵਾਨ
ਪੋਤਰੀਆਂ ਜਵਾਨ ਨੇ ਸਰਪੰਚ ਸਾਹਿਬ ਦੀਆਂ। ਹਾਂ।
ਕੋਈ ਉੱਥੋਂ ਦੇ ਹਾਲਾਤ ਵੀ ਵਿਖਾ ਦਿੰਦੇ ਆ।
ਹਾਂ, ਉੱਥੋਂ ਦੇ ਕੋਈ ਨਹੀਂ, ਵਿੱਚ ਮੈਂਸ਼ਨ ਕਰ ਦਿੰਦੇ ਆ। ਤੇ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀ ਦੁਬਾਰਾ ਤੋਂ ਵੀ ਬਾਹਰੋਂ ਫੋਨ ਆਇਆ, ਕਹਿੰਦੇ ਵੀ ਇਹਨਾਂ ਕੋਲ ਜਗ੍ਹਾ ਤਾਂ ਬਾਹਰ ਵੀ ਹੈਗੀ ਆ, ਪਰ ਜਗ੍ਹਾ ਹੈਗੀ, ਪਰ ਤੁਹਾਨੂੰ ਪਤਾ ਘਰਾਂ ਦੇ ਵਿੱਚ 100 ਅਣਬਣ ਬੀਬੀਆਂ ਦੀ ਬਣਦੀ ਨਹੀਂ ਹੁੰਦੀ ਕਈ ਵਾਰ। ਤੇ ਉਹ ਕਿੰਨੇ ਕੁ ਦਿਨ, ਥੋੜ੍ਹੇ ਦਿਨ, ਵੱਧ ਤੋਂ ਵੱਧ ਮਹੀਨਾ, ਡੇਢ ਮਹੀਨਾ ਇੱਥੇ ਤੁਹਾਡੇ ਕੋਲੇ। ਕੱਲ੍ਹ ਨਿਰਵੈਰ ਸਿੰਘ ਖਾਲਸਾ ਜੀ ਵੀ ਆਏ ਸੀ, ਉਹ ਵੀ ਕਹਿ ਕੇ ਗਏ ਆ ਵੀ ਸਾਡੀ ਉੱਥੇ ਹਵੇਲੀ ਵਿਹਲੀ ਪਈ ਹੋਈ ਆ।
ਚਲੋ ਚੱਲ ਫਿਰੋ।
ਇਹ ਵੀਰ ਆਏ ਨੇ। ਹਾਂਜੀ, ਫਾਜ਼ਿਲਕਾ ਤੋਂ।
ਫਾਜ਼ਿਲਕਾ, ਪਿੰਡ ਓਝਣ।
ਇੱਥੇ ਫਿਰ ਤੁਸੀਂ ਘਰ ਵੇਖਿਆ, ਹੁਣ ਤੁਹਾਨੂੰ ਘਰ ਦੇ ਕੀ ਰਿਸ਼ਤੇਦਾਰੀ ਤੁਹਾਡੀ ਇਹਨਾਂ ਨਾਲ?
ਵੇਖਿਆ ਸੀ, ਹੁਣ ਤਾਂ ਨਾਂ ਨਿਸ਼ਾਨ ਹੀ ਮਿਟ ਗਿਆ। ਇਹ ਮੇਰਾ ਸਾਂਢੂ ਆ।
ਅੱਛਾ, ਤੇ ਹੁਣ ਘਰ ਲੱਗਦਾ ਪਤਾ ਇੱਥੇ ਹੈਗਾ?
ਨਹੀਂ ਜੀ, ਨਾ, ਨਾ।
ਹੈਂ?
ਘਰ ਦੇ ਨਾਂ ਨਿਸ਼ਾਨ ਹੀ ਮਿਟ ਗਿਆ।
ਅੱਛਾ।
ਤਾਂ ਪੁੱਛਣ ਆਇਆ ਮੈਂ, ਪਤਾ ਨਹੀਂ ਕਿ ਘਰ ਘੁਰ ਸਾਰਾ ਵਿੱਚ ਗਿਆ ਬਸ।
ਆਹ ਵਿੱਚ।
ਚਾਰ ਪੰਜ ਮਕਾਨ ਸੀ, ਫਲੈਸ਼ਾਂ ਫਲੂਸ਼ਾਂ ਬਹੁਤ ਕੁਝ ਹੈਗਾ ਸੀ। ਹਾਂ। ਹੁਣ ਤਾਂ ਵੇਖ ਵਹਿੰਦੇ ਪਏ ਕੁਛ।
ਪਰਸੋਂ ਹੈਗੀ ਸੀ, ਪਰਸੋਂ ਇਹਨਾਂ ਦੀ ਤੂੜੀ ਬਚੀ ਸੀਗੀ ਤੇ ਹੁਣ ਉਹ ਤੂੜੀ ਵਾਲਾ ਵੀ ਉਹ ਸਾਰੇ ਰੁੜ੍ਹ ਰੁੜ੍ਹ ਗਿਆ।
ਗਿਆ, ਸਭ ਗਿਆ ਹੁਣ। ਹਾਂ। ਕੋਈ ਚੀਜ਼ ਨਹੀਂ ਰਹਿ ਗਈ।
ਕੋਈ ਤੋੜ ਨਹੀਂ, ਤੋੜੀ ਨਹੀਂ ਬਚੀ, ਕੁਛ ਨਹੀਂ ਬਚਿਆ।
ਕੁਛ ਨਹੀਂ ਵੇਹਲ ਹੋ ਗਈ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹਨਾਂ ਦਾ ਘਰ ਤੁਹਾਨੂੰ ਕਿਤੇ ਦਿਖਦਾ ਇਹਨਾਂ ਦਾ?
ਇਹ ਮੇਰਾ ਜੀਜਾ ਜੀ ਹੈ, ਮਕਾਨ ਆਉਂਦੇ ਸੀ ਮਿਲਣ।
ਇਹ ਸਰਦਾਰ ਮੱਖਣ ਸਿੰਘ ਜੀ?
ਹਾਂਜੀ, ਮੱਖਣ ਸਿੰਘ ਜੀ। ਹਾਂ। ਹੁਣ ਬੈਠੇ ਹਨ ਮੰਡੀ ਦੇ ਵਿੱਚ, ਦਾਣਾ ਮੰਡੀ ਵਿੱਚ। ਜਿਵੇਂ ਰਿਫਿਊਜੀ ਹੁੰਦੇ ਹਨ ਵਿਚਾਰੇ, ਹੁਣ ਆਪਦੀ ਮਿਹਨਤ ਰੱਖੀ ਬੈਠੇ ਵੀ ਸਾਨੂੰ ਸਰਕਾਰ ਕੋਈ ਦੇਵੇਗੀ
ਜਾਂ ਕੋਈ ਸੰਸਥਾ।
ਹਾਂਜੀ।
ਝੂਠ ਨਹੀਂ ਹੈਗਾ, ਬਿਲਕੁਲ ਸੱਚਾਈ ਤੁਹਾਨੂੰ ਵਿਖਾਉਣੇ ਪਏ ਆ। ਤੇ ਘਰ ਇਹਨਾਂ ਦਾ ਸਾਰਾ ਗਿਆ। ਤੇ ਮੇਰਾ ਬਾਈ NRI ਵੀਰਾਂ ਨੂੰ ਬੇਨਤੀ ਏ ਵੀ ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਜਿਵੇਂ ਪਿਛਲੀ ਵੀਡੀਓ 'ਚ ਵੀ ਅਸੀਂ ਆਖਿਆ ਸੀਗਾ ਵੀ ਜੇ ਕੋਈ ਮਦਦ ਨਹੀਂ ਨਾ ਕਰ ਸਕਦਾ ਤੇ ਉਹ ਕੱਲੀ ਵੀਡੀਓ ਹੀ ਸ਼ੇਅਰ ਕਰ ਦੇ, ਤੁਹਾਡੀ ਇੰਨੀ ਮਦਦ ਹੋ ਜਾਏਗੀ, ਕਿਉਂਕਿ ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਪਤਾ ਨਹੀਂ ਕਿੰਨੇ ਬਾਂਹ ਫੜ ਲੈਣੀ ਇਹਨਾਂ ਦੀ ਆ ਕੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਜੇ। ਧੰਨਵਾਦ ਜੀ।